ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਘਰ ਬੈਠੇ ਵੇਖ ਸਕਦੇ ਹੋ ਜੀ ਹਜ਼ਾਰਾਂ ਰਿਸ਼ਤੇ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਸੰਗਰੂਰ ਏਰੀਆ, ਕਾਸਟ ਲੜਕੀ ਦੀ ਅਗਰਵਾਲ ਹੈ ਜੀ ਤੇ ਉਮਰ ਦਸ ਦਸ ਉੱਨੀ ਸੌ ਪਚਾਸੀ ਦੇ ਵਿੱਚ, ਕੱਦ ਚਾਰ ਫੁੱਟ ਦਸ ਇੰਚ ਹੈ ਜੀ ਲੜਕੀ ਦਾ। ਕੁੜੀ ਤਲਾਕਸ਼ੁਦਾ ਹੈ ਜੀ। ਪਰਿਵਾਰ ਦੀ ਮੰਗ ਹੈ ਸਿੰਗਲ ਫੈਮਿਲੀ ਹੋਵੇ ਤੇ ਗੁੱਡ ਬਿਜ਼ਨਸ ਵਾਲਾ, ਅਗਰਵਾਲ ਫੈਮਿਲੀ ਵਾਲਾ ਮੁੰਡਾ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਸੰਗਰੂਰ ਏਰੀਏ ਦੇ ਪੰਜਾਹ ਕਿਲੋਮੀਟਰ ਜੋ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਕਾਲੀ ਪੱਟੀ ਦੇ ਵਿੱਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰਕੇ ਇਹਨਾਂ ਕੋਲੋਂ ਜਾਣਕਾਰੀ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੇ ਨਾਲ ਐਡ ਲਗਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਏਰੀਆ ਮਾਲਵਾ ਤੋਂ ਲੜਕੀ ਹੈ, ਕਾਸਟ ਰਵਿਦਾਸੀਆ ਤੇ ਜਨਮ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੈ ਜੀ। ਕੱਦ ਪੰਜ ਫੁੱਟ ਦੋ ਇੰਚ ਹੈ ਲੜਕੀ ਦਾ, ਪੜ੍ਹਾਈ ਕਰੀ ਹੈ ਜੀ ਐਮ ਏ ਬੀਐਡ ਤੇ ਕੁੜੀ ਤਲਾਕਸ਼ੁਦਾ ਹੈ ਜੀ। ਇੱਕ ਇਹਨਾਂ ਕੋਲੇ ਲੜਕਾ ਹੈ ਜੀ ਪੰਜ ਸਾਲ ਦਾ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਐਨ ਆਰ ਆਈ ਹੋਵੇ, ਵੈਸ਼ਨੋ ਹੋਵੇ ਜੀ ਲੜਕਾ। ਨੰਬਰ ਦਿੱਤਾ ਗਿਆ ਪਰਿਵਾਰ ਦਾ ਕਾਲੀ ਪੱਟੀ ਦੇ ਵਿੱਚ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਬ੍ਰਾਹਮਣ ਲੜਕਾ, ਪਤਾ ਪਠਾਨਕੋਟ ਤੋਂ, ਉਮਰ ਬੱਤੀ ਸਾਲ ਹੈ ਜੀ ਤੇ ਪੜ੍ਹਾਈ ਪਲੱਸ ਟੂ ਕਰੀ ਹੈ ਜੀ ਮੁੰਡੇ ਨੇ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਅਤੇ ਕਰਿਆਨੇ ਦੀ ਦੁਕਾਨ ਹੈ ਮੁੰਡੇ ਦੀ। ਵਧੀਆ ਆਮਦਨ ਹੈ ਜੀ, ਵਧੀਆ ਘਰ ਪਰਿਵਾਰ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ ਜੀ। ਸਿੰਪਲ ਵਿਆਹ ਕਰਨਾ ਇਹਨਾਂ ਨੇ, ਮੁੰਡਾ ਨਸ਼ਾ ਰਹਿਤ ਹੈ ਜੀ। ਪਠਾਨਕੋਟ, ਦੀਨਾਨਗਰ ਅਤੇ ਅੰਮ੍ਰਿਤਸਰ, ਬਟਾਲਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ, ਨਾਮ ਡਾਕਟਰ ਮਨਦੀਪ ਕੌਰ, ਲੜਕੀ ਦਾ ਰਿਸ਼ਤਾ ਹੈ, ਉਮਰ ਤੇਈ ਪੰਜ ਉੱਨੀ ਸੌ ਸਤਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਕਰੀ ਹੈ ਜੀ ਗ੍ਰੈਜੂਏਟ ਇਨ ਬੀ ਏ ਐਮ ਐਸ ਪੰਜਾਬ ਤੋਂ। ਭੈਣ ਇੱਕ ਮੈਰਿਡ ਹੈ ਜੀ ਇਹਨਾਂ ਦੀ, ਭਰਾ ਐਮ ਬੀ ਬੀ ਐਸ student ਹੈ ਜੀ ਐਟ ਜੀ ਐਮ ਸੀ ਹਸਪੀਟਲ ਪਟਿਆਲਾ ਦੇ ਵਿੱਚ। ਪਿਤਾ ਇਲੈਕਟ੍ਰਿਕ ਵਰਕਸ਼ਾਪ ਹੈ ਜੀ ਪਿਤਾ ਦੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ X M O Patiala heart hospital ਦੇ ਵਿੱਚ ਲੜਕੀ ਕੰਮ ਕਰਦੀ ਹੈ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਕਾਲੀ ਪੱਟੀ ਦੇ ਵਿੱਚ, ਤੁਸੀਂ ਸਿੱਧੀ ਗੱਲਬਾਤ ਕਰਕੇ ਇਹਨਾਂ ਨਾਲ ਪੂਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਲਖਵਿੰਦਰ ਸਿੰਘ, ਪਤਾ ਬਠਿੰਡਾ ਤੋਂ, ਕਾਸਟ ਰਾਮਦਾਸੀਆ, ਗੋਤ ਗੋਠਵਾਲ ਤੇ ਜਾਤੀਵਾਲ ਹੈ ਜੀ। ਉਮਰ ਪੱਚੀ ਦਸ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਤੇ ਕੱਦ ਪੰਜ ਫੁੱਟ ਗਿਆਰਾਂ ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਡੀ ਫਾਰਮੇਸੀ, ਐਮਐਸਸੀ ਮੈਡੀਕਲ ਤੇ ਬੀਏ ਕਰੀ ਹੈ ਜੀ। ਪਿਤਾ ਸੰਤੋਸ਼ ਨੇ ਜੀ ਰਿਟਾਇਰ ਟੀਚਰ, ਮਾਤਾ ਪਰਮਜੀਤ ਕੌਰ। ਪਰਿਵਾਰ ਦੀ ਮੰਗ ਹੈ ਜੀ ਕੁੜੀ ਦੇ ਆਈਲੈਟਸ ਦੇ ਛੇ ਪੁਆਇੰਟ ਪੰਜ ਬੈਂਡ ਹੋਣ ਜੀ। ਵਿਆਹ ਪੱਕਾ ਕਰਨਾ ਜੀ ਇਹਨਾਂ ਨੇ, ਆਸਟ੍ਰੇਲੀਆ ਦੀ ਫਾਈਲ ਇਕੱਠਿਆਂ ਦੀ ਅਪਲਾਈ ਕਰਨੀ ਹੈ।
ਵਿਆਹ ਦਾ ਖਰਚਾ ਸਾਰਾ ਮੁੰਡੇ ਵਾਲਿਆਂ ਵੱਲੋਂ ਕੀਤਾ ਜਾਵੇਗਾ ਜੀ। ਉਮਰ ਪੱਚੀ ਤੋਂ ਉਨੱਤੀ ਸਾਲ ਤੱਕ ਦੀ ਹੋਵੇ ਜੀ ਲੜਕੀ ਦੀ। ਨੰਬਰ ਕਾਲੀ ਪੱਟੀ ਦੇ ਵਿੱਚ ਮੁੰਡੇ ਦਾ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਪਲਵਿੰਦਰ ਸਿੰਘ, ਪਤਾ ਜੀਰਾ ਤੋਂ, ਕਾਸਟ ਰਾਮਗੜ੍ਹੀਆ, ਗੋਤ ਜੱਬਲ ਹੈ ਜੀ ਇਹਨਾਂ ਦਾ, ਉਮਰ ਤਿੰਨ ਤਿੰਨ ਉੱਨੀ ਸੌ ਨੱਬੇ ਦੇ ਵਿੱਚ, ਭਰਾ ਇੱਕ ਹੈ ਜੀ ਤੇ ਪੜ੍ਹਾਈ ਮੁੰਡੇ ਨੇ ਦਸ ਪਾਸ ਕਰੀ ਹੈ। ਭੈਣ ਇੱਕ ਮੈਰਿਡ ਹੈ ਜੀ ਤੇ ਪਿਤਾ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ ਇਹਨਾਂ ਦੇ। ਕੰਮਕਾਰ ਹੈ ਜੀ ਪ੍ਰਾਈਵੇਟ ਨੌਕਰੀ ਹੈ ਮੁੰਡੇ ਦੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਘਰੇਲੂ ਹੋਵੇ। ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਗਗਨਦੀਪ ਸਿੰਘ, ਕਾਸਟ ਮਜਬੀ ਸਿੱਖ, ਉਮਰ ਹੈ ਜੀ ਮੁੰਡੇ ਦੀ ਪੰਦਰਾਂ ਅੱਠ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਛੇ ਇੰਚ, ਪਿਤਾ ਐਕਸਪਾਇਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮ ਕਾਰ ਹੈ ਜੀ ਸਰਕਾਰੀ ਨੌਕਰੀ ਹੈ ਮੁੰਡੇ ਦੀ, ਪੈਂਤੀ ਹਜ਼ਾਰ ਆਮਦਨ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ। ਮਜਬੀ ਸਿੱਖ ਕਾਸਟ ਬਿਨਾਂ ਬਾਕੀ ਸਾਰੀਆਂ ਜਾਤੀਆਂ ਇਹਨਾਂ ਨਾਲ ਸੰਪਰਕ ਕਰ ਸਕਦੀਆਂ ਨੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ ਜੀ, ਸਿੱਧੀ ਗੱਲਬਾਤ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ, ਪਤਾ ਮਾਨਸਾ ਸਹਾਰਨਾ, ਕਾਸਟ ਜੱਟ ਸਿੱਖ ਹੈ ਜੀ, ਗੋਤ ਸਰਾਂ, ਉਮਰ ਇੱਕ ਇੱਕ ਉੱਨੀ ਸੌ ਬਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਦਸ ਪਾਸ, ਭਰਾ ਇੱਕ ਹੈ ਤੇ ਭੈਣਾਂ ਦੋ ਮੈਰਿਡ ਨੇ। ਕੰਮਕਾਰ ਹੈ ਜੀ ਪੰਜ ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਕਿਰਾਏ ਦਾ ਕੰਮ ਕਰਦੇ ਨੇ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਦੀ ਮੰਗ ਹੈ ਕੁੜੀ ਘਰੇਲੂ ਹੋਵੇ ਜੀ, ਗਰੀਬ ਪਰਿਵਾਰ ਦੀ ਹੋਵੇ। ਤਲਾਕਸ਼ੁਦਾ ਵਾਲੇ ਵੀ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦੀ ਹੋਰ ਕੋਈ ਵੀ ਮੰਗ ਨਹੀਂ ਹੈ ਜੀ। ਨੰਬਰ ਦਿੱਤਾ ਗਿਆ ਕਾਲੀ ਪੱਟੀ ਵਿੱਚ, ਤੁਸੀਂ ਸਿੱਧੀ ਗੱਲਬਾਤ ਕਰਕੇ ਇਹਨਾਂ ਕੋਲੋਂ ਜਾਣਕਾਰੀ ਲੈ ਸਕਦੇ ਹੋ ਜੀ ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਐਡ ਲਗਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ।
ਕਾਸਟ ਸੈਣੀ ਤੇ ਗੋਤ ਗੇਲਣ ਤੇ ਲੌਂਗੀਆ, ਉਮਰ ਹੈ ਜੀ ਤੀਹ ਗਿਆਰਾਂ ਉੱਨੀ ਸੌ ਤਰਾਨਵੇਂ, ਜਨਮ ਟਾਈਮ ਹੈ ਮੁੰਡੇ ਦਾ ਸੱਤ ਵੱਜ ਕੇ ਸੱਤ ਮਿੰਟ ਜੀ, ਕੱਦ ਪੰਜ ਫੁੱਟ ਤਿੰਨ ਇੰਚ, ਭਰਾ ਇੱਕ ਕੈਨੇਡਾ ਦੇ ਵਿੱਚ ਹੈ ਜੀ ਤੇ ਇੱਕ ਸੌਫਟਵੇਅਰ ਇੰਜੀਨੀਅਰ ਆ। ਦੋ ਭਰਾ ਨੇ ਜੀ ਮੁੰਡੇ ਦੇ। ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ ਤੇ ਦਾਦਾ ਜੀ ਨੇ। ਕੰਮਕਾਰ ਹੈ ਜੀ ਲੁਧਿਆਣੇ ਵਿੱਚ ਸ਼ੂਟਿੰਗ ਰੇਂਜ ਅਕੈਡਮੀ ਦਾ ਮਾਲਕ ਹੈ ਮੁੰਡਾ ਤੇ ਸਕੂਲ ਵਿੱਚ ਪਿਸਟਲ ਸ਼ੂਟਿੰਗ ਕੋਚ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਪੜ੍ਹੀ ਲਿਖੀ ਲੜਕੀ ਹੋਵੇ ਜੀ, ਵਧੀਆ ਪਰਿਵਾਰ ਦੀ। ਕਾਲੀ ਪੱਟੀ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਐਡ ਲਗਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਮਿਤ ਕੁਮਾਰ, ਕਾਸਟ ਕਸ਼ਯਪ ਰਾਜਪੂਤ, ਉਮਰ ਹੈ ਜੀ ਮੁੰਡੇ ਦੀ ਅਠਾਰਾਂ ਬਾਰਾਂ ਉੱਨੀ ਸੌ ਛਿਆਸੀ ਦੇ ਵਿੱਚ। ਪੜ੍ਹਾਈ ਕਰੀ ਹੈ ਇਹਨਾਂ ਨੇ ਪਲੱਸ ਟੂ ਕੰਪਿਊਟਰ ਇੰਜੀਨੀਅਰਿੰਗ, ਕੱਦ ਪੰਜ ਫੁੱਟ ਅੱਠ ਇੰਚ, ਭਰਾ ਇੱਕ ਮੈਰਿਡ ਹੈ ਜੀ, ਭੈਣ ਇੱਕ ਮੈਰਿਡ ਹੈ। ਕੰਮਕਾਰ ਹੈ ਜੀ ਪੰਜ ਸਾਲ ਤੋਂ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਆਪਣੀ ਫਰਮ ਹੈ ਜੀ ਇਹਨਾਂ ਦੀ ਚਿਦਾਰਵਾਲਾ ਦੇਹਰਾਦੂਨ ਦੇ ਵਿੱਚ ਜੀ। ਤੇ ਮੁੰਡੇ ਕੋਲ ਆਪਣਾ ਚਾਰ ਫਲੋਰ ਦਾ ਵਧੀਆ ਘਰ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਨਰਸਿੰਗ ਕਰੀ ਹੋਵੇ ਜਾਂ ਕੈਨੇਡਾ ਪੀਆਰ ਹੋਵੇ, ਉਮਰ ਤੀਹ ਤੋਂ ਅਠੱਤੀ ਸਾਲ ਹੋਵੇ ਜੀ। ਕੈਨੇਡਾ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ, ਤਲਾਕਸ਼ੁਦਾ ਵਾਲੇ ਵੀ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ।